A baldness cure in Sangrur has created an atmosphere of panic among the people. A famous person in Khanna City organized a baldness cure camp in which he applied a medicine to the hair of people to get rid of baldness. But after applying the medicine, some people were shocked when they experienced burning in their eyes and difficulty in seeing. They had to be admitted to the emergency room of the Civil Hospital in Sangrur. It is worth mentioning that the above mentioned person from Khanna City was widely spreading the word about baldness on social media. See special report.
ਦਸ ਮਿੰਟ ਬਾਅਦ ਧੋ ਲਿਓ। ਧੋ ਲਿਆ ਅਤੇ ਬਾਕੀ ਤਾਂ ਠੀਕ ਆ ਗਿਆ ਸੀ ਘਰੇ ਤਾਂ। ਫਿਰ ਆ ਕੇ ਦੋਨੋਂ ਅੱਖਾਂ ਇੰਨੀਆਂ ਦਰਦ ਕਰ ਰਹੀਆਂ ਨੇ ਹੁਣ।
ਅੱਛਾ, ਹਸਪੀਟਲ ਚ ਆਏ ਹੋ?
ਹਾਂ, ਹੁਣ।
ਨਾਮ ਹੈ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ ਜੀ, ਕੀ ਹੋਇਆ ਜੀ? ਕਿੱਥੇ ਇਕੱਠ ਹੋਇਆ ਸੀਗਾ ਤੇ ਕਿਸ ਚੀਜ਼ ਦੀ ਦਵਾਈ ਲੈਣ ਗਏ?
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਅਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਅਤੇ ਰਿਜ਼ਲਟ ਵਧੀਆ ਆ ਰਹੇ ਨੇ।
ਹਾਂ ਹਾਂ
ਇਹ ਸੋਚ ਕੇ ਮੈਂ ਚਲਾ ਗਿਆ ਅਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ ਦਸ ਮਿੰਟ ਜੋ ਮੈਡੀਸਨ ਉਹਨਾਂ ਨੇ ਲਗਾਈ ਹੈ ਕਿ ਦਸ ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ।
ਹੂੰ
ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਚ ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ।
ਹੂੰ
ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ 'ਚ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ ਕਿੱਥੇ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਅਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ ਦੋ ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਹੂੰ ਹੂੰ ਹੁਣ ਤੁਸੀਂ ਹਸਪਤਾਲ ਆਏ ਹੋ, ਕੌਣ ਲੈ ਕੇ ਆਇਆ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਨੇ ਜੀ।
ਅੱਛਾ ਜੀ, ਤੁਸੀਂ ਕੀ ਕੀ ਚਾਹੁੰਦੇ ਹੋ? ਕਾਰਵਾਈ ਚਾਹੁੰਦੇ ਹੋ ਵੀ ਆਹ ਚੀਜ਼ ਦੇ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਜੀ?
ਕਾਰਵਾਈ ਨਹੀਂ ਭਾਜੀ, ਮਤਲਬ ਜੇ ਠੀਕ ਆ ਕਹਿ ਰਹੇ ਨੇ ਕਿ ਰਿਜ਼ਲਟ ਅੱਛਾ ਆ ਰਿਹਾ ਤਾਂ ਘੱਟੋ ਘੱਟ ਕਸਟਮਰ ਨੂੰ ਗਾਈਡ ਕਰਕੇ ਅਤੇ ਕੁਛ ਤਾਂ ਮੈਂ ਇਹੀ ਕਰੂੰਗਾ ਵੀ ਹਾਂ, ਜਿਹੜਾ ਬੰਦਾ ਜਾ ਰਿਹਾ ਉਹ ਪਹਿਲਾਂ ਸਾਰਾ ਪਤਾ ਕਰੇ, ਉਸ ਤੋਂ ਬਾਅਦ ਹੀ ਮਤਲਬ ਇਹ ਦ- ਦਵਾਈਆਂ ਦਾ ਉਪਯੋਗ ਕਰੇ।
ਹੂੰ ਹੂੰ ਤੁਸੀਂ ਇਕੱਲੇ ਹੋ ਜਾਂ ਹੋਰ ਵੀ ਜਣੇ ਨੇ ਜਿਨ੍ਹਾਂ ਦੇ ਹੋਈ ਹੈ ਪ੍ਰੋਬਲਮ ਇਹ?
ਬੰਦਾ ਸੁਣਨ 'ਚ ਆਇਆ ਭਾਜੀ ਕਿ ਮੇਰੇ ਤੋਂ ਪਹਿਲਾਂ ਵੀ ਦਸ ਪੰਦਰਾਂ ਪੇਸ਼ੈਂਟ ਉਰੇ ਆ ਚੁੱਕੇ ਨੇ।
ਅੱਛਾ ਜੀ।
ਜਦ ਮੈਂ ਉੱਥੇ ਗਿਆ ਸੀ, ਢਾਈ ਤਿੰਨ ਸੌ ਬੰਦੇ ਦਾ ਇਕੱਠ ਸੀ ਅਤੇ ਮਤਲਬ ਸੋਚਣ ਵਿਚਾਰਨ ਦਾ ਟਾਈਮ ਨਹੀਂ ਲੱਗਿਆ ਕਿ ਹਾਂ, ਜਿੱਦਾਂ ਪ੍ਰਸ਼ਾਦ ਵੰਡ ਰਿਹਾ ਹੁੰਦਾ ਇੱਦਾਂ ਹੀ ਉਹ ਦਵਾਈਆਂ ਲਗਾਈ ਜਾ ਰਹੇ ਸੀਗੇ।
ਹੂੰ
ਉਹ ਵੀ ਜਾ ਕੇ ਭੀੜ ਦੇ ਵਿੱਚ ਮੈਂ ਖੜ੍ਹਾ ਹੋ ਗਿਆ ਅਤੇ ਮੇਰੇ ਵੀ ਲਾ ਦਿੱਤੀ ਗਈ।
ਹੂੰ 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 ਹੁਣ ਅੱਖਾਂ 'ਚ ਜਲਨ ਹੋ ਰਹੀ ਹੈ ਦਿਖ ਰਹੀ?
ਭਾਜੀ ਬਹੁਤ ਬਹੁਤ ਨਜਾਇਜ਼, ਬਹੁਤ ਨਜਾਇਜ਼।
ਅੱਖਾਂ ਖੁੱਲ੍ਹ ਨਹੀਂ ਰਹੀਆਂ?
ਨਹੀਂ ਖੁੱਲ੍ਹ ਰਹੀ ਆਵਾਜ਼ ਜੀ। ਮੈਂ ਫਸਟ ਚਾਰ ਵਜੇ, ਸਾਢੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਪਰੇਸ਼ਾਨ ਹਾਂ।
ਠੀਕ।
ਇਹ ਅਸੀਂ ਉਹ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ, ਕੈਂਪ ਲੱਗਿਆ ਸੀਗਾ।
ਕੈਂਪ। ਹਾਂ।
ਮੈਂ ਦਵਾਈ ਲੈਣ ਗਿਆ ਤੇ ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਹੈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਕਈ ਆਏ ਨੇ ਜੀ ਉਰੇ, ਵੀਹ ਪੱਚੀ ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ 'ਚ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ੍ਹ ਨਹੀਂ ਰਹੀਆਂ?
ਜਲਨ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਵੀ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ ਦੱਸਣ ਤਾਂ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਹੂੰ ਕਿੰਨ ਕਿੰਨੇ ਬੰਦੇ ਆਏ ਸੀ ਉੱਥੇ?
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ। ਉੱਥੇ ਮਤਲਬ ਦੋ ਕੁ ਹਜ਼ਾਰ ਦਾ ਕਰੀਬ ਹੋਊ ਜੀ ਬੰਦਾ।
ਅਭੇ ਵਾਲੀਆ ਜੀ।
ਕਿੱਥੋਂ ਆਏ?
ਸੰਗਰੂਰ ਤੋਂ ਜੀ।
ਅਹ ਕੀ ਹੋਇਆ ਤੁਹਾਡੀ ਅੱਖਾਂ ਨੂੰ? ਕਿਸ ਚੀਜ਼ ਦਾ ਟ੍ਰੀਟਮੈਂਟ ਸੀ? ਕਿੱਥੋਂ ਆਏ ਸੀਗੇ ਤੇ ਕਿੰਨੇ ਦਾ ਖਰਚ ਸੀ?
ਮੇਰੀ ਨਾ ਜੀ ਹੇਅਰ ਲਾਈਨ ਪਿੱਛੇ ਜਾ ਰਹੀ ਸੀਗੀ ਅਤੇ ਆਪਣੇ ਕਾਲੀ ਮਾਤਾ ਮੰਦਰ 'ਚ ਕੈਂਪ ਲੱਗਿਆ ਸੀਗਾ। ਉਹਨਾਂ ਨੇ ਮੈਡੀਸਿਨ ਲਗਾਈ ਸੀ ਸਿਰ 'ਤੇ। ਉਹਦੇ ਸਾਈਡ ਇਫੈਕਟ ਹੋ ਗਿਆ ਲਗਾ ਲਓ ਜਾਂ ਕੁਛ ਵੀ ਲਗਾ ਲਓ, ਮਤਲਬ ਅੱਖਾਂ 'ਚ ਇੰਨੀ ਜ਼ਿਆਦਾ ਜਲਨ ਹੋ ਰਹੀ ਹੈ ਵੀ ਅੱਖਾਂ ਖੁੱਲ੍ਹ ਹੀ ਨਹੀਂ ਰਹੀਆਂ। ਪੂਰੀ ਲਾਲ ਅੱਖਾਂ ਹੋਈਆਂ ਪਈਆਂ ਨੇ, ਮਤਲਬ ਬੈਠੇ ਵੀ ਜਲਨ ਹੋ ਰਹੀ ਹੈ, ਅੱਖਾਂ ਖੋਲ੍ਹਦੇ ਤਾਂ ਬੰਦ ਕਰਨੀਆਂ, ਮਤਲਬ ਪੂਰਾ ਐਨ ਸੇਕ ਨਿਕਲ ਰਿਹਾ ਅੱਖਾਂ 'ਚੋਂ ਪੂਰਾ।
ਕੀ ਕੀ ਦਿੱਤਾ ਉਹਨਾਂ ਨੇ ਟ੍ਰੀਟਮੈਂਟ? ਕੀ ਕੀ ਕਰਨ ਆਏ ਸੀ?
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜੀ, ਬਸ ਉਹਨਾਂ ਨੇ ਇੱਕ ਦਵਾਈ ਜਿਹੀ ਸੀਗੀ ਉਹਨਾਂ ਦੀ ਆਪਦੀ, ਮਤਲਬ ਹੈਂਡਮੇਡ, ਉਹਨਾਂ ਨੇ ਆਪਣੇ ਹੈਂਡ ਨਾਲ ਹੀ ਲਗਾਈ ਜੀ ਬਸ ਹੈੱਡ 'ਤੇ ਬਸ ਜੀ, ਹੋਰ ਕੁਛ ਨਹੀਂ ਕੀਤਾ ਜੀ।
ਹਾਂ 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 ਹਾਂ
ਉਹ ਤੋਂ ਬਾਅਦ ਨਾ ਉਹਨਾਂ ਨੇ ਦੱਸਿਆ ਵੀ ਕਿਵੇਂ ਵਾਸ਼ ਕਰਨਾ ਹੈ ਜਾਂ ਕਿਵੇਂ ਕੁਛ ਕਰਨਾ। ਬਸ ਘਰ ਆ ਕੇ ਹੈੱਡ ਵਾਸ਼, ਹਜੇ ਹੈੱਡ ਵਾਸ਼ ਵੀ ਨਹੀਂ ਕੀਤਾ ਸੀ, ਮਤਲਬ ਅੱਖਾਂ ਐਨ ਪੂਰੇ ਜਲਣ ਕਰਨ ਲੱਗ ਗਈਆਂ ਸੀਗੀਆਂ ਜੀ।
ਹੋਰ ਕੋਈ ਦਵਾਈ ਵੇਚੀ ਵੀ ਹੈ ਤੁਹਾਨੂੰ?
ਨਹੀਂ, ਉਹ ਵੈਸੇ ਮੈਡੀਸਿਨ ਦੇ ਰਹੇ ਸੀਗੇ ਇੱਕ ਸ਼ੀਸ਼ੀ ਅਤੇ ਤੇਲ ਦੀ ਸ਼ੀਸ਼ੀ ਦੇ ਰਹੇ ਸੀਗੇ ਅੱਠ ਸੌ ਰੁਪਏ ਦੀ, ਪਰ ਉਹ ਅਸੀਂ ਲਿੱਤੀ ਨਹੀਂ ਗੀ।
ਹੂੰ ਕਿੱਥੋਂ ਆਏ ਸੀ ਉਹ?
ਉਹ ਸ਼ਾਇਦ ਖੰਨੇ ਦੇ ਬੰਦੇ ਸੀਗੇ ਜੀ।
ਕਿੰਨੇ ਬੰਦੇ ਦਾ ਇਕੱਠ ਸੀ ਉਰੇ?
ਬੰਦੇ ਤਾਂ ਬਹੁਤ ਹੋਣਗੇ, ਘੱਟੋ ਘੱਟ ਪੰਜ ਸੱਤ ਸੌ ਹਜ਼ਾਰ ਬੰਦੇ ਤੋਂ ਉੱਤੇ ਦਾ ਇਕੱਠ ਸੀ ਕਾਲੀ ਮਾਤਾ ਮੰਦਰ 'ਚ।
ਕਿੰਨਿਆਂ ਨੂੰ ਦਿੱਕਤ ਆਈ ਹੋਣੀ?
ਹਜੇ ਤਾਂ ਜੀ ਮੇਰੇ ਹੁੰਦੇ ਹੁੰਦੇ ਘੱਟੋ ਘੱਟ ਵੀਹ ਪੱਚੀ ਜਾਣੇ ਜੀ ਮੇਰੇ ਅੱਖਾਂ ਦੇ ਸਾਹਮਣੇ ਸਾਹਮਣੇ ਹੀ ਉਰੇ। ਪਹਿਲਾਂ ਮੈਂ ਕੈਮਿਸਟ ਦੀ ਸ਼ੋਪ 'ਤੇ ਗਿਆ ਸੀਗਾ, ਉੱਥੇ ਵੀ ਘੱਟੋ ਚਾਰ ਪੰਜ ਜਣੇ, ਬਾਕੀ ਹੋਸਪਿਟਲ ਦੇ ਵਿੱਚ ਵੀ ਘੱਟੋ ਪੰਦਰਾਂ ਵੀਹ ਜਣੇ ਆ ਗਏ ਸੀਗੇ ਜੀ ਇਸ ਚੀਜ਼ ਦੇ ਜੀ।
ਕੋਈ ਐਂਟਰੀ ਫੀਸ ਵੀ ਸੀ?
ਨਹੀਂ ਨਹੀਂ ਸਰ, ਐਂਟਰੀ ਫੀਸ ਕੋਈ ਨਹੀਂ।
ਕੋਈ ਉਹਨਾਂ ਨੇ ਪੈਸੇ ਲਏ ਹੋਣ ਜਿਹੜੇ ਤੁਹਾਡਾ ਇਲਾਜ?
ਨਹੀਂ ਨਹੀਂ, ਉਹ ਇਕੱਲੇ ਤੇਲ ਦੇ ਪੈਸੇ ਸੀਗੇ ਜੀ, ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਸ ਤਰੀਕੇ ਦਾ ਜੇ ਟ੍ਰੀਟਮੈਂਟ ਕੀਤਾ?
ਇਸ ਤਰੀਕੇ ਦਾ ਟਰੀਟਮੈਂਟ ਇਹੀ ਚਾਹੁੰਦੇ ਵੀ ਇਹਨੇ ਦੇਖਿਆ ਜਾਵੇ ਵੀ ਇਹਨੇ ਕਿਹੋ ਜਿਹਾ ਕੈਮੀਕਲ ਮਿਲਾਇਆ ਜੀ ਇਹਨਾਂ ਦੇ ਵੀ ਜਿਹੜਾ ਇੰਨਾ ਸਾਈਡ ਇਫੈਕਟ ਕਰ ਰਹੇ ਨੇ ਜੀ ਅੱਖਾਂ 'ਤੇ ਜੀ। ਵੀ ਜਾਂ ਤਾਂ ਇਹਨੂੰ ਸਹੀ ਕੀਤਾ ਜਾਵੇ ਜਾਂ ਇਹਨੂੰ ਬੰਦ ਹੀ ਕਰਾ ਦਿੱਤਾ ਜਾਵੇ, ਵੀ ਮਤਲਬ ਵੀ ਜਿਹੜੀ ਅੱਖਾਂ 'ਚ ਜਲਨ ਵਗੈਰਾ ਹੋ ਰਹੀ ਹੈ ਨਾ, ਵੀ ਜਾਂ ਤਾਂ ਇਹਦੀ ਵੀ ਕੋਈ ਹਿੱਲ ਹੱਲਾ ਕਰਿਆ ਜਾਵੇ ਜੀ।
ਹੁਣ ਤੁਸੀਂ ਕਿੱਥੇ ਆਏ ਹੋ, ਕਿਹੜੇ ਹਸਪਤਾਲ 'ਚ?
ਅਸੀਂ ਗੌਰਮੈਂਟ ਹੋਸਪਿਟਲ 'ਚ ਆਏ ਹਾਂ ਜੀ ਹੁਣ।
ਹੁਣ ਕੋਈ ਫਰਕ ਪਿਆ ਦਵਾਈ ਦੇ ਨਾਲ?
ਦਵਾਈ ਦੇ ਨਾਲ ਹੀ ਮਤਲਬ ਜਲਨ ਤਾਂ ਹੁਣ ਵੀ ਹੋ ਰਹੀ, ਪਰ ਇਹ ਹੈ ਵੀ ਥੋੜ੍ਹਾ ਹੌਲੀ ਹੌਲੀ ਫਰਕ ਪਊਗਾ ਜੀ।
ਠੀਕ ਹੈ।
ਅ, ਮੇਰਾ ਨਾਮ ਡਾਕਟਰ ਗਿਤਾਂਸ਼ੂ ਹੈ। I am E M O. ਮੈਂ ਈ ਐਮ ਓ ਉਰੇ ਸਿਵਲ ਹਸਪੀਟਲ ਸੰਗਰੂਰ 'ਚ। ਅਤੇ ਅੱਜ ਸਾਡੇ ਕੋਲ ਕਾਫੀ ਜ਼ਿਆਦਾ ਮਰੀਜ਼ ਆਏ, ਘੱਟੋ ਘੱਟ ਵੀਹ ਮਰੀਜ਼ ਆਏ, ਜਿਹੜੇ ਕਿ ਉਰੇ ਕਾਲੀ ਮਾਤਾ ਮੰਦਿਰ 'ਚ ਕੋਈ ਤੇਲ ਲਗਾ ਰਹੇ ਸੀ ਸਿਰ 'ਤੇ, ਫੋਰ ਹੇਅਰ ਗਰੋਥ ਸੀਗਾ ਉਹ, ਅਤੇ ਉਹੀ ਤੇਲ ਦੇ ਜਾਂ ਤਾਂ ਫਿਊਮਸ ਵਗੈਰਾ ਲੋਕਾਂ ਦੀ ਅੱਖਾਂ ਨੂੰ ਰਿਐਕਟ ਕਰ ਗਏ, ਤਾਂ ਕਾਫੀ ਜ਼ਿਆਦਾ ਅੱਖਾਂ ਦੇ ਮੱਚਣ ਕਰਕੇ ਲੋਕ ਆਏ ਅਤੇ ਕਾਫੀ ਜ਼ਿਆਦਾ ਰੈਡਨੈਸ ਸੀ ਅਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ, ਅਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਅਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ ਬਾਰ ਪਾਣੀ ਨਹੀਂ ਚ ਪਾਉਣਾ। ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ। ਅਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ ਦੋ ਦੋ ਘੰਟੇ ਬਾਅਦ ਪਾਉਣੇ ਨੇ, ਅਤੇ ਇੱਕ ਟਿਊਬ ਹੈ, ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਅਤੇ ਉਹ ਲਗਾਉਣੀ ਹੈ। ਅਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਪਥਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਵੀਹ ਪੱਚੀ ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ ਹਾਲਾਤ?
ਹੁਣ ਹੈ ਤਾਂ ਕਾਫੀ, ਦੇਖੋ, ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ। ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ ਓ ਪੀ ਡੀ 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨ- ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਅਹ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ, ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਜਾਂਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ ਹੈਲਥ ਦਾ ਧਿਆਨ ਦੇਣਾ ਪੈਂਦਾ ਹੈ।